ਦੋਸਤੋ, ਦੁੱਖ ਕੀ ਹੈ? ਅਧੂਰੇਪਨ ਤੋਂ ਹੀ ਦੁੱਖ ਪ੍ਰਗਟ ਹੁੰਦਾ ਹੈ। ਕੋਈ ਬੰਦਾ ਜਿਹੜਾ ਉਹ ਮੰਨ ਲੈਂਦਾ ਕਿ ਛਾਂ ਚੰਗੀ ਹੁੰਦੀ ਹੈ, ਜੇ ਇਕੱਲੀ ਛਾਂ ਹੀ ਉਸ ਲਈ ਸੁੱਖ ਹੋਇਆ ਤਾਂ ਧੁੱਪ ਆਪਣੇ ਆਪ ਹੀ ਉਸ ਲਈ ਦੁੱਖ ਹੋ ਜਾਣਾ ਹੈ। ਹੁਣ ਛਾਂ ਤੇ ਧੁੱਪ ਦਾ ਇੱਕ ਪੂਰਾ ਸਰੂਪ ਹੈ। ਧੁੱਪ ਤੋਂ ਹੀ ਛਾਂ ਬਣਦੀ ਹੈ। ਜੇ ਧੁੱਪ ਹੀ ਨਹੀਂ ਹੋਵੇਗੀ ਤੇ ਕੀ ਉਸ ਦਾ ਪਰਛਾਵਾਂ ਹੋਵੇਗਾ? ਅਸੀਂ ਜਦੋਂ ਵੀ ਅੱਧਾ ਮੰਨਦੇ ਹਾਂ ਉਦੋਂ ਹੀ ਦੁੱਖ ਪ੍ਰਗਟ ਹੁੰਦਾ ਹੈ। ਜਦੋਂ ਵੀ ਪੂਰਾ ਮੰਨਾਂਗੇ ਉਦੋਂ ਕੋਈ ਦੁੱਖ ਨਹੀਂ ਹੋਣਾ। ਇੱਕ ਵਾਰ ਸਾਰੇ ਪਿੰਡ ਵਾਸੀਆਂ ਨੇ ਮੀਂਹ ਲਈ ਅਰਦਾਸ ਕਰਨ ਦਾ ਫੈਸਲਾ ਕੀਤਾ। ਅਰਦਾਸ ਸਮੇਂ ਸਾਰੇ ਇਕੱਠੇ ਹੋਏ, ਪਰ ਸਿਰਫ ਇੱਕ ਹੀ ਬੱਚਾ ਨਾਲ ਛਤਰੀ ਲੈ ਕੇ ਆਇਆ ਸੀ। ਇਹ ਹੈ ਵਿਸ਼ਵਾਸ। ਜਦੋਂ ਤੁਸੀਂ ਹਵਾ ਵਿੱਚ ਇੱਕ ਸਾਲ ਦੇ ਬੱਚੇ ਨੂੰ ਉਛਾਲਦੇ ਹੋ ਤਾਂ ਉਹ ਹੱਸਦਾ ਹੈ, ਕਿਉਂਕਿ ਉਹ ਜਾਣਦਾ ਹੈ ਕਿ ਤੁਸੀਂ ਉਸ ਨੂੰ ਫੜ ਲਵੋਗੇ। ਇਹ ਹੈ ਭਰੋਸਾ। ਹਰ ਰਾਤ ਸੌਣ ਸਮੇਂ ਸਾਨੂੰ ਸਵੇਰ ਤੱਕ ਜਿਉਂਦੇ ਰਹਿਣ ਦਾ ਕੋਈ ਭਰੋਸਾ ਨਹੀਂ ਹੁੰਦਾ, ਪਰ ਫਿਰ ਵੀ ਅਸੀਂ ਸਵੇਰ ਲਈ ਅਲਾਰਮ ਲਗਾਉਂਦੇ ਹਾਂ ਤੇ ਇਹ ਹੈ ਉਮੀਦ। ਦੋਸਤੋ, ਅੰਦਰ ਦੇ ਇਕੱਲੇਪਨ ਨਾਲ ਜਦੋਂ ਕੋਈ ਬਹੁਤ ਜ਼ਬਰਦਸਤ ਤਰੀਕੇ ਨਾਲ ਰੂਬਰੂ ਹੁੰਦਾ ਹੈ ਤਾਂ ਹਮੇਸ਼ਾ ਦੋ ਰਾਹ ਖੁੱਲਣਗੇ। ਇੱਕ ਤਾਂ ਇਹ ਹੈ ਕਿ ਫਿਰ ਇਸ ਇਕੱਲਤਾ ਨੂੰ ਦੂਰ ਕਰਨ ਲਈ ਫਿਰ ਹੋਰ ਜ਼ਿਆਦਾ ਮਾਇਆ ਦੇ ਅਧੀਨ ਹੋ ਕੇ ਕਦੇ ਕਿਸੇ ਤੋਂ ਸਾਥ ਭਾਲਦਾ ਹੈ ਤੇ ਕਦੇ ਕਿਸੇ ਤੋਂ। ਕੁਝ ਸਮੇਂ ਲਈ ਵਧੀਆ ਜ਼ਰੂਰ ਲੱਗਦਾ ਹੈ ਉਸ ਨੂੰ, ਪਰ ਇਹ ਸਿਲਸਿਲਾ ਕਦੇ ਥੰਮਦਾ ਨਹੀਂ। ਸੰਸਾਰ ਤੋਂ ਧੱਕੇ ਖਾ ਕੇ ਫਿਰ ਸੰਸਾਰ 'ਚ ਹੀ ਧਿਆਨ, ਆਪਣਾ ਸਮਾਂ, ਆਪਣਾ ਮਨ ਫਿਰ ਦੁਬਾਰਾ ਇਸੇ 'ਚ ਹੀ ਲਗਾ ਦਿੰਦਾ ਹੈ। ਫਿਰ ਵੀ ਬਿਰਤੀ ਇਸੇ 'ਚ ਹੀ ਕਿ ਕੋਈ ਤਾਂ ਸਮਝੇ, ਇਸੇ ਖਾਹਿਸ਼ 'ਚ ਹੀ ਹੋਰ ਦਲਦਲ 'ਚ ਫਸ ਜਾਂਦਾ ਹੈ। ਤੇ ਦੂਜਾ ਰਾਹ ਇਹ ਹੈ ਕਿ ਇੱਕ ਇੱਕ ਗੁਨਾਹ ਰੱਬ ਅੱਗੇ ਭੇਟ ਕਰਕੇ ਨਿਮਾਣਾ ਹੋ ਕੇ ਕਹਿ ਦੇਵੇ ਕਿ ਪਾਤਸ਼ਾਹ ਜੀ, ਮੇਰੇ ਕੋਲ ਤੁਹਾਨੂੰ ਦੇਣ ਲਈ ਕੁਝ ਨਹੀਂ, ਬਸ ਮੈਨੂੰ ਆਪਣਾ ਪੁੱਤ ਬਣਾ ਲਵੋ। ਉਹ ਤੇਰੀਆਂ ਗਲਤੀਆਂ ਤੇਰੇ ਤੋਂ ਲੈ ਕੇ ਤੈਨੂੰ ਆਪਣਾ ਆਪ ਬਖਸ਼ ਦੇਵੇਗਾ। ਤੇ ਫਿਰ ਜਿੰਨਾ ਵਿਕਾਰਾਂ ਨੇ ਦਰ ਦਰ ਦਾ ਭਿਖਾਰੀ ਬਣਾਇਆ ਸੀ, ਉਹ ਵੀ ਦੇਖ ਦੇਖ ਹੈਰਾਨ ਹੋ ਜਾਣਗੇ ਕਿ ਕੀ ਇਹ ਉਹੀ ਹੈ? ਹੈ ਕੋਈ ਐਸਾ ਜੋ ਤੇਰੀ ਮੈਲ ਨੂੰ ਆਪਣੇ ਕੋਲ ਰੱਖ ਲਵੇ ਤੇ ਗੁਨਾਹ ਨਾਲ ਭਰ ਦੇਵੇ?
ਹੈ ਕੋਈ ਐਸਾ ਜੋ ਗਲਤੀਆਂ ਦੇਖ ਕੇ, ਸਹੇੜੇ ਹੋਏ ਪਾਪ ਦੇਖ ਕੇ ਵੀ ਇਹ ਨਾ ਕਹੇ ਕਿ ਹੁਣ ਕੀ ਲੈਣ ਆਇਆ ਮੇਰੇ ਕੋਲ, ਤੇ ਫਿਰ ਵੀ ਰੱਖ ਲਵੇ? ਹੈ ਕੋਈ ਐਸਾ ਜੋ ਰੂਹ ਨੂੰ ਅੰਦਰ ਤੱਕ ਧੋ ਦੇਵੇ, ਜੋ ਅੰਦਰੋਂ ਆਜ਼ਾਦ ਕਰ ਦੇਵੇ, ਜੋ ਦੁੱਖਾਂ ਨੂੰ ਵੀ ਦਾਤ ਦੇ ਰੂਪ 'ਚ ਸਮਝਾ ਕੇ ਤੇ ਭਾਣਾ ਮੰਨਵਾ ਲਵੇ? ਤੇਰੇ ਜਿਹਾ ਦੂਜਾ ਕੋਈ ਮੈਨੂੰ ਸੁੱਝਦਾ ਨਹੀਂ, ਦਿਸਦਾ ਨਹੀਂ ਕੋਈ ਐਸਾ ਜਿਸ 'ਚ ਤੇਰੇ ਜਿਹੇ ਗੁਣ ਹੋਣ। ਤੇਹਾ ਕੋਈ ਨਾ ਸੂਝਈ ਜੇ ਤਿਸ ਗੁਣ ਕੋਇ ਕਰੇ। ਦੋਸਤੋ, ਬ੍ਰਹਮ ਗਿਆਨੀ ਕੌਣ ਹੈ? ਬ੍ਰਹਮ ਗਿਆਨੀ ਉਹ ਹੈ ਜੋ ਜਿਉਂਦੇ ਜੀ ਬ੍ਰਹਮ ਤੱਕ ਪਹੁੰਚ ਗਿਆ। ਫਿਰ ਐਸੇ ਮਨੁੱਖ ਉੱਤੇ ਮੌਤ ਦਾ ਕੋਈ ਜ਼ੋਰ ਨਹੀਂ ਹੁੰਦਾ। ਮੌਤ ਅੱਜ ਆਵੇ ਜਾਂ ਕੱਲ੍ਹ, ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਐਸੇ ਵਿਰਲੇ ਜਿਨ੍ਹਾਂ ਨੂੰ ਪਰਉਪਕਾਰੀ ਵੀ ਆਖਦੇ ਹਾਂ, ਜੋ ਅਵਤਾਰ ਸ਼੍ਰੇਣੀ ਤੋਂ ਥੱਲੇ ਹੁੰਦੇ ਹਨ, ਜੋ ਸੰਸਾਰ ਵਿੱਚ ਸਿਰਫ ਪਰਉਪਕਾਰ ਦੀ ਖਾਤਰ ਆਉਂਦੇ ਹਨ, ਜਨਮ ਮਰਨ ਨਾਲ ਕੋਈ ਸੰਬੰਧ ਨਹੀਂ ਹੁੰਦਾ। ਦੋਸਤੋ, ਦੁਨੀਆ ਦੀ ਭੀੜ ਵਿੱਚ ਆਪਣੀ ਰਫ਼ਤਾਰ ਸਹੀ ਹੁੰਦਿਆਂ ਹੋਇਆਂ ਵੀ ਦੂਜੇ ਨਾਲ ਟੱਕਰ ਹੋ ਜਾਂਦੀ ਹੈ, ਕਿਉਂਕਿ ਅਸੀਂ ਸੁਚੇਤ ਨਹੀਂ ਹੁੰਦੇ। ਇਸ ਕਰਕੇ ਦੂਜਾ ਹੀ ਆ ਕੇ ਸਾਨੂੰ ਉਥਲ-ਪੁਥਲ ਕਰ ਜਾਂਦਾ ਹੈ। ਉਹ ਭਲਿਆ, ਇਸ ਰੂਹਾਨੀਅਤ ਦੇ ਰਾਹ ਤੇ ਵੀ ਏਦਾਂ ਹੀ ਹੈ। ਉਹਨਾਂ ਵੱਲੋਂ ਸੁਚੇਤ ਰਹੀਂ ਜਿਹੜੇ ਟੱਕਰ ਮਾਰ ਸਕਦੇ ਹਨ ਤੇ ਤੇਰੇ ਅੰਦਰ ਉਥਲ-ਪੁਥਲ ਕਰ ਸਕਦੇ ਹਨ। ਦੋਸਤੋ, ਜੇ ਕੋਈ ਦਿਨ ਰਾਤ ਮਿਹਨਤ ਕਰਦਾ ਹੈ ਤਾਂ ਲੋਕ ਕਹਿੰਦੇ ਨੇ ਪੈਸੇ ਲਈ ਦਿਨ ਰਾਤ ਮਰਦਾ ਹੈ। ਜੇ ਕੋਈ ਕੰਮ ਨਾ ਕਰੇ ਤਾਂ ਕਹਿੰਦੇ ਨੇ ਨਿਕੰਮਾ ਹੈ। ਖੁੱਲ੍ਹਾ ਖਰਚਾ ਕਰੇ ਤਾਂ ਫਜ਼ੂਲ ਖਰਚਾ ਕਰਦਾ ਹੈ। ਜੇ ਨਾ ਖਰਚ ਕਰੇ ਤਾਂ ਕੰਜੂਸ ਮੱਖੀ ਚੂਸ ਹੈ। ਜੇ ਕਿਸੇ ਕੋਲ ਜ਼ਿਆਦਾ ਪੈਸਾ ਹੈ ਤਾਂ ਲੋਕ ਕਹਿੰਦੇ ਨੇ ਦੋ ਨੰਬਰ ਦਾ ਪੈਸਾ ਹੈ। ਜੇ ਪੈਸਾ ਘੱਟ ਹੋਵੇ ਜਾਂ ਨਾ ਹੋਵੇ ਤਾਂ ਕਹਿੰਦੇ ਨੇ ਸਿਆਣਾ ਹੁੰਦਾ ਤਾਂ ਚਾਰ ਪੈਸੇ ਜੋੜ ਲੈਂਦਾ, ਹੁਣ ਭੁੱਖਾ ਮਰਦਾ ਹੈ। ਭਾਵ ਦੁਨੀਆ ਦੀ ਪਰਵਾਹ ਨਾ ਕਰੋ, ਖੁਸ਼ ਰਹੋ ਤੇ ਪਰਮਾਤਮਾ ਦਾ ਹਰ ਸਮੇਂ ਸ਼ੁਕਰਾਨਾ ਕਰੋ। ਦੋਸਤੋ, ਮੈਨੂੰ ਪੂਰੀ ਉਮੀਦ ਹੈ ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।